ਅੱਜ ਫੇਰ ਜੁੜੇ ਨੇ ਸਾਡੇ ਨਾਲ ਪਟਵਾਰੀ ਪ੍ਰੀਤਮ ਸਿੰਘ ਜੀ, ਜਿਨ੍ਹਾਂ ਨੇ ਪਿਛਲੀ ਇੰਟਰਵਿਊ ਦੇ ਵਿੱਚ ਸਾਨੂੰ ਦੱਸਿਆ ਸੀਗਾ ਕਿ ਵਿਰਾਸਤਾਂ ਚੜਾਉਣੀਆਂ ਕਿਉਂ ਜ਼ਰੂਰੀ ਹੈ ਤੇ ਵਿਰਾਸਤਾਂ ਚੜਾਉਣ ਦੇ ਨਾ ਚੜਾਉਣ ਦੇ ਕਾਰਨ ਕੀ ਕੀ ਨੁਕਸਾਨ ਹੋ ਜਾਂਦੇ ਹੈ। ਸੋ ਅੱਜ ਫੇਰ ਉਹਨਾਂ ਦੇ ਨਾਲ ਅਸੀਂ ਇੱਕ ਛੋਟੀ ਜਿਹੀ ਵੀਡੀਓ ਕਰਨ ਜਾ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਸਾਡਾ ਮਸਲਾ ਹੈ ਕਿ ਜ਼ਮੀਨ ਕਿਵੇਂ ਘਟਦੀ ਹੈ। ਬਹੁਤੇ ਲੋਕ ਕਹਿ ਦਿੰਦੇ ਆ ਕਿ ਮੁਰੱਬਾਬੰਦੀ ਤੋਂ ਬਾਅਦ ਵੇਲੇ ਸਾਰਾ ਕੁਝ ਠੀਕ ਠਾਕ ਸੀ, ਪਰ ਉਸ ਤੋਂ ਬਾਅਦ ਜ਼ਮੀਨ ਘਟ ਗਈ ਜਾਂ ਵੱਧ ਗਈ ਜਾਂ ਕੱਟੀ ਗਈ। ਉਹਦੇ ਬਾਰੇ ਅਸੀਂ ਗੱਲ ਕਰਾਂਗੇ ਕਿ ਇਹ ਗਲਤੀਆਂ ਕਿਵੇਂ ਹੁੰਦੀਆਂ ਤੇ ਕਿੱਥੇ ਰਹਿ ਜਾਂਦੀਆਂ। ਅ, ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਡਾਕਟਰ ਮਹਿੰਦਰਪਾਲ ਸਿੰਘ ਲੂੰਬਾ ਸਾਹਿਬ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਸਕਾਰ। ਇਹ ਜਿਹੜਾ ਡਾਕਟਰ ਸਾਹਿਬ ਤੁਸੀਂ ਇਹ ਗੱਲ ਕਰ ਰਹੇ ਹੋ ਜ਼ਮੀਨ ਘਟਦੀ ਵੱਧਦੀ ਦੀ, ਇਹ ਮੁਰੱਬਾਬੰਦੀ ਵੇਲੇ ਜਦੋਂ ਚੱਕਬੰਦੀ ਹੁੰਦੀ ਆ ਉਦੋਂ ਸਹੀ ਜ਼ਮੀਨ ਹੁੰਦੀ ਆ, ਉਸ ਤੋਂ ਬਾਅਦ ਇਹ ਖਸਰੇ ਮਿਸ ਹੋ ਜਾਂਦੇ ਹਨ ਰਿਕਾਰਡ ਦੇ ਵਿੱਚ ਸਹਿਬਣ, ਉਹਦਾ ਕਰਕੇ ਵੀ ਜ਼ਮੀਨ ਘਟ ਜਾਂਦੀ ਹੈ।
ਰਿਕਾਰਡ ਦੇ ਵਿੱਚ,
ਜਾਂ ਜਦੋਂ ਤਤੀਮੇ ਕੱਟਦੇ ਆ, ਤਤੀਮਾ ਕੱਟਣ ਵੇਲੇ ਜਿਹੜੇ ਉਦੋਂ ਕੋਈ ਰਕਬਾ ਵੱਧ ਘੱਟ ਲਿਖਿਆ ਜਾਂਦਾ ਹੈ, ਉਹਦੇ ਨਾਲ ਵੀ ਘਟ ਜਾਂਦੀ ਹੈ। ਜਾਂ ਇੱਕ ਮੁਰੱਬਾਬੰਦੀ ਵੇਲੇ ਸੀਗਾ ਵੀ ਆਧ ਖੇਵਟ ਨੰਬਰ ਹੁੰਦਾ ਸੀ, ਵੀ ਜਿਵੇਂ ਮੰਨ ਲਓ ਇੱਕ ਖੇਵਟ ਹੈ, ਉਹਦੇ 'ਚ ਚਾਰ ਮਾਲਕ ਹੈ, ਦੂਜੀ ਖੇਵਟ ਦੇ ਵਿੱਚ ਦਸ ਮਾਲਕ ਹੋ ਗਏ, ਉਹ ਪਹਿਲੀ ਖੇਵਟ ਵਾਲੇ ਵੀ ਚਾਰ ਮਾਲਕ ਉਸ ਖੇਵਟ 'ਚ ਆਉਂਦੇ ਆ, ਉਹ ਨਾਂ ਵੀ ਜ਼ਿਆਦਾ ਲਿਖਣੇ ਪੈਣਗੇ। ਪਟਵਾਰੀ ਸਾਹਿਬਾਨ ਜਾਂ ਮਾਲ ਮਹਿਕਮੇ ਦੇ ਕਰਮਚਾਰੀ ਕੋਈ ਵੀ ਆ, ਉਹ ਜ਼ਿਆਦਾ ਮਤਲਬ ਨਾਂ ਲਿਖਣ ਦੀ ਬਜਾਏ ਫਲਾਨਾ ਸਿੰਘ ਆਦ ਲਿਖ ਦਿੰਦੇ ਸੀ, ਖੇਵਟ ਨੰਬਰ ਇੰਨੇ ਇੱਕ, ਉਹ ਪਿਛਲੇ ਮਤਲਬ ਹਾਂ, ਪਹਿਲਾ ਉਹ ਜਿਹੜਾ ਹੈਗਾ ਵੀ ਪਹਿਲੀ ਖੇਵਟ ਦੇ ਮਾਲਕ ਉਹ ਦੂਜੀ ਚ ਇੰਨੇ ਹਿੱਸੇ ਦੇਗੇ, ਥੱਲੇ ਹਿੱਸਾ ਲਿਖਿਆ ਜਾਂਦਾ, ਬਾਕੀ ਜਿਹੜੇ ਵੱਧ ਮਾਲਕ ਹੁੰਦੇ ਆ ਉਹ ਹੁੰਦੇ ਸੀ।
ਦਾ ਪਹਿਲਾ ਸਟੈਪ ਹੋ ਜਾਂਦਾ।
ਤੇ ਉਹ ਫਿਰ ਕੀ ਹੁੰਦਾ, ਜਿਹੜੇ ਬੰਦੇ ਨਵੇਂ ਪਟਵਾਰੀ ਲੱਗਦੇ ਆ ਜਾਂ ਕੋਈ ਸਹਿਬਣ ਗਲਤੀ ਹੋ ਜਾਂਦੀ ਹੈ, ਉਹ ਜਦੋਂ ਨਵੀਂ ਜਮਾਬੰਦੀ ਬਣਦੀ ਆ, ਪੰਜ ਸਾਲਾਂ ਬਾਅਦ ਹੁਣ ਬਣਦੀ ਆ, ਪਹਿਲਾਂ ਚਾਰ ਸਾਲਾਂ ਬਾਅਦ ਬਣਦੀ ਸੀ, ਉਹਦੇ ਚ ਕਈ ਵਾਰ ਸਹਿਬਣ ਉਹ ਇੱਕ ਖੇਵਟ ਹੀ ਲਿਖੀ ਜਾਂਦੀ ਹੈ।
ਅੱਛਾ।
ਉਹਦੇ ਚ ਮੰਨ ਲਓ ਇੱਕ ਖੇਵਟ ਚ ਦੋ ਬੰਦੇ, ਇੱਕ ਬੰਦਾ ਜ਼ਮੀਨ ਵੇਚ ਗਿਆ ਕਿਸੇ ਹੋਰ ਨੂੰ, ਉਹ ਮਾਲਕ ਆ ਗਿਆ ਉਹਦੀ ਥਾਂ ਤੇ, ਉਹ ਜੇ ਆਧ ਖੇਵਟ ਨੰਬਰ ਦੁਬਾਰੇ ਉਹ ਇੱਕ ਹੀ ਲਿਖੀ ਜਾਊਗੀ ਤਾਂ ਉਹ ਮਾਲਕੀ ਜਿਹੜੀ ਉਹ ਦੂਜੇ ਬੰਦੇ ਦੀ ਉਹ ਚੋਂ ਗਾਇਬ ਹੋ ਜੂ।
ਠੀਕ ਹੈ,
ਉਹਦੀ ਗਾਇਬ ਹੋ ਜੂ। ਉਹ ਖੇਵਟ ਜਦੋਂ ਪਿਛਲੀ ਖੇਵਟ ਤੋਂ ਆਧ ਖੇਵਟ ਨੰਬਰ ਲਿਖਿਆ, ਉਹ ਪਿਛਲੀ ਖੇਵਟ ਦੇ ਜਿਹੜੇ ਮਾਲਕ ਹੈ ਉਹ ਉਹੀ ਰਹਿਣੇ ਚਾਹੀਦੇ ਆ, ਜਾਂ ਤਾਂ ਜੇ ਬਦਲਦੇ ਆ ਤਾਂ ਉਹਨੂੰ ਦੁਬਾਰੇ ਖੋਲ ਕੇ ਨਾ ਲਿਖਣੇ ਪੈਂਦੇ ਆ ਸਾਰੇ। ਇਸ ਕਾਰਨ ਵੀ ਜਿਹੜੀ ਮਾਲਕੀ ਮਿਸ ਹੁੰਦੀ ਆ।
ਪਹਿਲਾਂ ਆਦ ਲਿਖਿਆ ਗਿਆ ਸੀਗਾ, ਉਹਨੂੰ ਐਲੈਬੋਰੇਟ ਕਰਨਾ ਪੈਂਦਾ ਹੈ, ਖੋਲ ਕੇ ਲਿਖਣਾ ਪੈਂਦਾ ਵੀ ਇਹਦੇ ਚ ਆਦ ਦੇ ਵਿੱਚ ਕੌਣ ਕੌਣ ਸੀ,
ਹਾਂਜੀ, ਕੌਣ ਕੌਣ ਸੀ। ਜੇ ਉਹੀ ਰਹਿ ਗਏ ਬੰਦੇ ਫਿਰ ਤਾਂ ਉਹੀ ਆ ਜਾਣਗੇ, ਉਹੀ ਖੇਵਟ ਲਿਖੀ ਜਾਊਗੀ ਜਿਹੜੀ ਬਦਲੂ। ਜਿਵੇਂ ਜਦੋਂ ਨਵਾਂ ਚਾਰ ਸਾਲਾ ਬਣਦਾ, ਉਹ ਚ ਖੇਵਟਾਂ ਘੱਟ ਵੱਧ ਜਾਂਦੀਆਂ। ਹੁਣ ਇੱਕ ਹੈ ਇਸ ਚਾਰ ਸਾਲੇ ਚ, ਤਾਂ ਅਗਲੇ ਸਾਲ ਸਾਲੇ ਚ ਉਹ ਦੋ ਜਾਂ ਚਾਰ ਨੰਬਰ ਵੀ ਖੇਵਟ ਹੋ ਸਕਦੀ, ਫਿਰ ਉਹ ਲਿਖਣੀ ਬਦਲ ਵੀ ਸਕਦਾ, ਉਹ ਖੇਵਟ ਵੀ ਬਦਲਣੀ ਪੈਂਦੀ ਹੈ ਫਿਰ ਉਸ ਹਿਸਾਬ ਨਾਲ, ਦਿਮਾਗ ਨਾਲ।
ਕੋਈ ਮਾਲਕ ਬਦਲ ਵੀ ਸਕਦਾ ਹੈ।
ਇੱਕ ਤਾਂ ਇਹ ਹੁੰਦਾ ਹੈ, ਦੂਜਾ ਨੰਬਰ ਇਹ ਹੈ ਵੀ ਜਿਵੇਂ ਖਤੌਨੀਆਂ ਦੇ ਵਿੱਚ ਅੱਗੇ ਖਾਸ ਨੰਬਰ ਵੇਚ ਜਾਂਦੇ ਸੀ, ਹੁਣ ਤਾਂ ਉਹ ਵਿਕਣੋਂ ਹਟ ਗਏ ਆ ਨੰਬਰ, ਖਾਸ ਰਜਿਸਟਰੀਆਂ ਹੁਣੋਂ ਹਟ ਗਈਆਂ।
ਹੂੰ
ਉਹ ਜਦੋਂ ਖਾਸ ਨੰਬਰ ਵਿਕਦੇ ਸੀਗੇ, ਪੰਜਾਹ ਕਿੱਲਿਆਂ ਦੀ ਖੇਵਟ ਸਾਂਝੀ ਹੈ, ਪੰਜਾਹ ਏਕੜਾਂ ਚੋਂ ਅਹ, ਕਿਸੇ ਨੇ ਦੋ ਕਿੱਲੇ ਆਪਦੇ ਖਾਸ ਵੇਚਤੇ, ਦੋ ਕਿੱਲੇ ਜਦੋਂ ਵੇਚਤੇ ਖਾਸ, ਤੇ ਉਦੋਂ ਬਾਅਦ ਕਿਸੇ ਨੇ ਦੂਜੇ ਮਾਲਕ ਨੇ ਮਾਲਕੀ ਖਾਨੇ 'ਚ ਵੇਚਤੇ, ਆਪਦਾ ਹਿੱਸਾ ਵੇਚਤਾ ਦਸ ਕਿੱਲਿਆਂ 'ਚੋਂ।
ਹੂੰ ਹੂੰ ਹੂੰ
ਉਹ ਦਸ ਕਿੱਲਿਆਂ ਦੀ ਅੱਡ ਖੇਵਟ ਬਣ ਗਈ, ਦੂਜੀ ਅੱਡ ਬਣ ਗਈ, ਉਹਦੇ 'ਚ ਅੱਡ ਬਣ ਗਈ, ਉਹ ਖਤੌਨੀ ਦੂਜੀ ਖੇਵਟ 'ਚ ਚਲੀ ਗਈ ਜਿਹੜੀ 'ਚ ਉਹਦੇ 'ਚ ਉਹ ਰਕਬਾ ਦੂਜੇ ਦਾ ਘੱਟ ਬੋਲਣ ਲੱਗ ਜੂ ਦੂਜੇ ਹਿੱਸੇਦਾਰਾਂ ਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਐਂ ਜ਼ਮੀਨ ਘਟਦੀ ਹੈ।
ਹਾਂ, ਉਹ ਖੇਵਟ ਸਾਫ਼ ਹੋ ਗਈ, ਪਟਵਾਰੀ ਕਹਿੰਦਾ ਵੀ ਇਹ ਖੇਵਟ ਸਾਫ਼ ਹੈ, ਕੋਈ ਨਹੀਂ, ਪਰ ਉਹਨੂੰ ਇਹ ਨਹੀਂ ਪਤਾ ਵੀ ਪਹਿਲਾਂ ਜਦੋਂ ਖੇਵਟ ਟੁੱਟੀ ਹੈ, ਦੋ ਖੇਵਟਾਂ ਬਣੀਆਂ, ਉਦੋਂ ਖਤੌਨੀ 'ਚ ਵੀ ਇਹ ਮਾਲਕ ਖਾਸ ਨੰਬਰਾਂ 'ਚ ਵੇਚੀ ਬੈਠਾ ਰਕਬਾ ਉਹਦਾ।
ਹੂੰ
ਇਹ ਪਟਵਾਰੀ ਅੱਜ ਤੱਕ ਮੈਂ ਨਹੀਂ ਪੜ੍ਹਿਆ ਵੀ ਤਰੇਹਠ ਸਾਲ ਦੀ ਉਮਰ ਹੋ ਗਈ ਮੇਰੀ, ਵੀ ਜਦੋਂ ਇਹੋ ਜਿਹੀ ਖੇਵਟ ਹੈ, ਪਹਿਲੀ ਗੱਲ ਤਾਂ ਉਹ ਖੇਵਟ ਅੱਡ ਬਣਾਉਣੀ ਨਹੀਂ ਚਾਹੀਦੀ ਜਦੋਂ ਖਤੌਨੀ, ਹਾਂ, ਮੁਸਤਰੀ ਖਾਨੇ 'ਚ, ਕਾਸ਼ਤਕਾਰ ਖਾਨੇ 'ਚ ਰਕਬਾ ਬੈ ਕੀਤਾ ਹੋਇਆ, ਮੁਸਤਰੀ ਨੇ ਲਿਆ ਹੋਇਆ, ਤਾਂ ਉਹ ਪਹਿਲੀ ਤਾਂ ਗੱਲ ਹੈ ਖੇਵਟ ਉਸੇ 'ਚ ਹੀ ਰੱਖੋ।
ਉਹਨੂੰ ਸਾਂਝਾ ਹੀ ਰੱਖਣਾ ਚਾਹੀਦਾ।
ਜੇ ਉਹਦੇ 'ਚ ਖੇਵਟ ਉਹ ਅੱਡ ਹੁੰਦੀ ਹੈ, ਤਾਂ ਜਿਹੜੇ ਨੇ ਆਪਣੇ ਖਾਸ ਨੰਬਰ ਵੇਚਿਆ, ਉਹਦਾ ਓਨਾ ਹਿੱਸਾ ਉਸ ਖੇਵਟ 'ਚੋਂ ਘਟਾ ਕੇ ਦੂਜੀ ਖੇਵਟ 'ਚ ਐਡ ਕੀਤਾ ਜਾਵੇ ਜਾਂ ਨੋਟ ਦਿੱਤਾ ਜਾਵੇ ਪਿਛਲੀ ਸਾਫ ਖੇਵਟ 'ਚ,
ਹੂੰ ਇਹ ਉਹਦੇ ਉਹਦੀ ਜ਼ਮੀਨ ਪੂਰੀ ਕੀਤੀ ਜਾਵੇ।
ਹਾਂ, ਵੀ ਉਹ ਪਿਛਲੀ ਖੇਵਟ 'ਚ ਨੋਟ ਦਿੱਤਾ ਜਾਵੇ ਸਾਫ 'ਚ ਵੀ ਫਲਾਨੀ ਖੇਵਟ ਦੇ ਵਿੱਚ ਇਹ ਖਾਸ ਨੰਬਰ ਇੰਨਾ ਹਿੱਸਾ ਆਪਦਾ ਵੱਧ ਵੇਚੀ ਬੈਠਾ, ਇਹਦੇ 'ਚ ਇੰਨਾ ਹਿੱਸਾ ਨਹੀਂ ਵੇਚ ਸਕਦਾ, ਇਹ ਹੋਣਾ ਚਾਹੀਦਾ। ਇਹ ਕਿਸੇ ਜਮਾਬੰਦੀ 'ਚ ਅੱਜ ਤੱਕ ਮੈਂ ਨੋਟ ਨਹੀਂ ਪੜਿਆ।
ਹੂੰ
ਇਹ ਜਿਹੜੇ ਮਾਨਯੋਗ ਪਟਵਾਰੀ ਸਾਹਿਬਾਨ ਹੈ, ਕਾਨੂੰਗੋ ਸਾਹਿਬਾਨ ਹੈ, ਤਹਿਸੀਲਦਾਰ ਸਾਹਿਬਾਨ ਹੈ, ਉਹਨਾਂ ਨੂੰ ਇਹ ਚਾਹੀਦਾ ਵੀ ਉਹ ਨੋਟ ਦੇਣ, ਕਿਉਂਕਿ ਹਜੇ ਵੀ ਮੋਗੇ ਦੇ ਵਿੱਚ ਤਾਂ ਕਾਸ਼ਤਕਾਰ ਖਾਨੇ 'ਚ ਬਹੁਤ ਖਤੌਨੀਆਂ ਹੈਗੀਆਂ, ਹਜੇ ਵੀ ਗਲਤੀਆਂ ਲੱਗਣ ਦਾ ਡਰ ਹੈ।
ਹੂੰ
ਉਹ ਜਦੋਂ ਦੋ ਖੇਵਟਾਂ ਬਣਦੀਆਂ ਨਾ, ਖਾਸ ਨੰਬਰ ਵਿਕੇ ਹੁੰਦੇ ਆ, ਕਈ ਬੰਦੇ ਤਾਂ ਤਿੰਨ ਤਿੰਨ ਕਿੱਲੇ ਜ਼ਮੀਨ ਵੱਧ ਵੇਚ ਗਏ।
ਅੱਛਾ ਜੀ।
ਮੋਗੇ ਦੇ ਵਿੱਚ ਹੀ ਹੋਇਆ ਹੈ।
ਹੂੰ
ਤਿੰਨ ਕਿੱਲੇ ਜ਼ਮੀਨ ਦੇ ਆਉਂਦੇ ਸੀ, ਉਹ ਖਤੌਨੀ 'ਚ ਖਾਸ ਤਿੰਨ ਨੰਬਰ ਵੇਚ ਗਿਆ ਕਿੱਲੇ, ਦੁਬਾਰੇ ਮਾਲਕੀ 'ਚ ਫੇਰ ਤਿੰਨ ਕਿੱਲੇ ਵੇਚ ਗਿਆ ਉਹ।
ਹੂੰ।
ਇੰਨੀ ਮਤਲਬ
ਪਹਿਲਾਂ ਖਤੌਨੀ ਚ ਵੇਚਤੇ, ਫਿਰ ਮਾਲਕੀ ਵਾਲੇ।
ਹਾਂਜੀ ਹਾਂਜੀ, ਇਹ ਸੱਚੀ ਗੱਲ ਹੈ ਜੀ ਜਮਾ। ਮੈਂ ਚਾਰ ਸਾਲਾਂ ਬਣਾਇਆ ਸੀ ਉਸ ਪਿੰਡ ਦਾ, ਤੇ ਮਤਲਬ ਉਹ ਇਸ ਲੋਟ ਵੇਚ ਗਿਆ ਸੀਗਾ, ਤੇ ਉਹ ਮਤਲਬ ਜੇ ਉਹ ਨੋਟ ਦਿੱਤਾ ਹੋਏ, ਉਹ ਦੁਬਾਰੇ ਵੇਚ ਨਹੀਂ ਸਕਦਾ ਸੀ।
ਹੂੰ ਹੂੰ,
ਤੇ ਫਿਰ ਉਹ ਨਜ਼ਰਸਾਨੀ ਚ ਇੰਤਕਾਲ ਕੱਢਣਾ ਚਾਹੀਦਾ ਜਦੋਂ ਵੱਧ ਵੇਚ ਗਿਆ, ਉਹ ਅਮਲ ਕਰ ਦਿੰਦੇ, ਅਮਲ ਨਹੀਂ ਕਰਨਾ ਚਾਹੀਦਾ ਫਿਰ।
ਹੂੰ ਬਿਲਕੁਲ ਬਿਲਕੁਲ। ਅਮਲ ਤੋਂ ਭਾਵ ਕੀ?
ਅਮਲ ਮਤਲਬ ਉਹ ਚ ਮਾਲਕੀ ਦੁਬਾਰੇ ਕਾਇਮ ਕਰਤੀ।
ਦੁਬਾਰਾ ਕਾਇਮ ਕਰ।
ਹਾਂ, ਉਹ ਵੇਚਣ ਵਾਲੇ ਦੇ ਨਾਲ ਉਹ ਤਿੰਨ ਕਿੱਲੇ ਆਉਂਦੇ ਸੀ, ਉਹ ਛੇ ਵੇਚ ਗਿਆ, ਉਹ ਖਰੀਦਣ ਵਾਲੇ ਦੇ ਨਾਲ ਛੇ ਦੇ ਕਿੱਲਿਆਂ ਦੀ ਮਾਲਕੀ ਕਰਤੀ।
ਹੂੰ
ਤਾਂ ਲਾਸਟ 'ਚ ਜਾ ਕੇ ਉਹ ਸਹੀ ਮਾਲਕ ਦਾ ਰਕਬਾ ਤਿੰਨ ਕਿੱਲੇ ਮਰ ਜੂਗਾ।
ਹੂੰ।
ਫਿਰ ਉਹਨਾਂ ਨੇ ਕੋਰਟ 'ਚ ਕੇਸ ਕੀਤਾ, ਫਿਰ ਉਹਨਾਂ ਦਾ ਕੋਈ ਉਹਨਾਂ ਨੇ ਸਮਝੌਤਾ ਵਗੈਰਾ ਕੋਈ ਦੇਣ ਲੈਣ ਕੀਤਾ।
ਹੋਰ ਵੀ ਕੋਈ ਕਾਰਨ ਹੈ ਜ਼ਮੀਨ ਘਟਣ ਦੇ ਜੀ ਇਹਦੇ 'ਚ?
ਜ਼ਮੀਨ ਘਟਣ ਦੇ ਬਸ ਇੱਕ ਤਾਂ ਇਹ ਮਿਸ ਹੋ ਜਾਂਦੇ ਰਕਬੇ, ਮਾਲਕੀ ਮਿਸ ਹੋ ਜਾਂਦੀ ਹੈ ਕਈ ਸਾਹਿਬਨ ਲਿਖਣ 'ਚ, ਤੇ ਬਾਕੀ ਆਦ ਖੇਵਟ ਨੰਬਰ ਨਾਲ ਵੀ ਮਿਸ ਹੁੰਦਾ।
ਹੂੰ
ਇੱਕ ਦਰ ਹੁੰਦੀ ਹੈ ਜਿਹੜੀ, ਦਰ ਵੀ ਗਲਤ ਲਿਖੀ ਜਾਂਦੀ ਹੈ ਕਈ ਵਾਰ, ਉਹਦੇ ਨਾਲ ਵੀ ਰਕਬਾ।
ਹੂੰ ਦਰ ਤੋਂ ਕੀ ਭਾਵ ਹੈ ਜੀ?
ਦਰ ਜਿਵੇਂ ਮੰਨ ਲਾ ਚਾਰ ਬੰਦੇ ਆ,
ਹੂੰ
ਤੁਹਾਡਾ ਅੱਧਾ ਹਿੱਸਾ ਇੱਕ ਖੇਵਟ 'ਚ, ਅੱਠ ਕਨਾਲ ਰਕਬਾ ਤੁਹਾਡਾ, ਇੱਕ ਵਟਾ ਦੋ ਹਿੱਸਾ ਚਾਰ ਕਨਾਲ ਹੈ।
ਹੂੰ ਮੈਂ ਸਮਝ ਗਿਆ। ਹੂੰ
ਦੂਜੇ 'ਚ ਅੱਠ ਦਸ ਬੰਦੇ ਆ, ਉਹਨਾਂ ਦਾ ਕਿਸੇ ਦਾ ਇੱਕ ਵਟਾ ਦੋ ਹਿੱਸਾ, ਕਿਸੇ ਦਾ ਉਸ ਰਕਬੇ 'ਚ ਤੀਜਾ ਹਿੱਸਾ ਹੈ, ਇੱਕ ਵਟਾ ਤਿੰਨ, ਕਿਸੇ ਦਾ ਇੱਕ ਵਟਾ ਚਾਰ, ਕਿਸੇ ਦਾ ਇੱਕ ਵਟਾ ਅੱਠ।
ਹੂੰ
ਉਹ ਲਿਖ ਕੇ ਸਾਰੇ ਹਿੱਸੇ, ਫਿਰ ਉਹਨਾਂ ਦਾ ਉਹ ਸਾਰੀ ਖੇਵਟ 'ਚ ਅੱਧਾ ਇੱਕ ਵਟਾ ਦੋ, ਉਹ ਤਾਂ ਕਰਕੇ ਦਰ ਲਿਖਿਆ ਜਾਂਦਾ ਵੀ ਦਰ ਇੱਕ ਵਟਾ ਦੋ ਹਿੱਸਾ, ਵੀ ਜਿਹੜੀ ਚਾਰ ਕਨਾਲ ਹੈ ਉਹ ਇੰਨੇ ਬੰਦਿਆਂ ਦੀਆਂ ਸਾਂਝੀ ਹੈ, ਉਹ ਇੰਨੇ ਬੰਦੇ ਜਿਹੜੇ ਪੰਜ ਸੱਤ ਬੰਦੇ ਆ ਵੀ ਉਹਨਾਂ ਦਾ ਇੰਨਾ ਇੰਨਾ ਹਿੱਸਾ ਇਹ 'ਚ ਅੱਧੇ ਰਕਬੇ 'ਚ, ਉਹ ਐਸ ਲੋਟ ਹੁੰਦਾ।
ਹੂੰ ਹੈਗਾ।
ਉਹ ਦਰ ਕਾਰਨ ਵੀ ਰਕਬਾ ਜਿਹੜਾ ਘੱਟ ਵੱਧ ਹੀ ਜਾਂਦਾ। ਤੇ
ਤੇ ਚਾਰ ਕਾਰਨ ਦੱਸੇ ਨੇ ਜਿਹੜਾ ਹੈਗਾ ਜ਼ਮੀਨ ਦੇ ਘਟਣ ਦੇ, ਹਨਾ?
ਹਾਂਜੀ ਹਾਂਜੀ ਹਾਂਜੀ
ਮੁਰੱਬਾਬੰਦੀ ਤੋਂ ਬਾਅਦ ਮੈਂ ਅਕਸਰ ਹੀ ਸੁਣਦੇ ਰਹਿੰਦੇ ਆਪਾਂ ਵੀ, ਬਜ਼ੁਰਗ ਕਹਿੰਦੇ ਯਾਰ ਮੁਰੱਬਾਬੰਦੀ ਵੇਲੇ ਤਾਂ ਸਾਡੀ ਜ਼ਮੀਨ ਪੂਰੀ ਸੀ ਤੇ ਹੁਣ ਪਤਾ ਨਹੀਂ ਕਿਵੇਂ ਘਟ ਗਈ।
ਹਾਂਜੀ ਹਾਂਜੀ ਹਾਂਜੀ, ਇਹ ਕਾਰਨ ਹੈ।
ਇਹਦਾ ਮਤਲਬ ਆਹ ਕਾਰਨ ਨੇ ਉਹਦੇ ਵਿੱਚ।
ਹਾਂਜੀ,
ਤੇ ਇਹਨੂੰ ਠੀਕ ਕਰਨ ਦਾ ਕੀ ਢੰਗ ਤਰੀਕਾ ਹੈਗਾ ਪਟਵਾਰੀ ਸਾਹਿਬ?
ਠੀਕ ਠੀਕ ਕਰਨ ਦਾ ਇਹ ਹੈ ਜੀ ਡਾਕਟਰ ਸਾਹਿਬ ਵੀ ਫਰਦ ਬਦਰ ਰਾਹੀਂ ਆਪਾਂ ਠੀਕ ਕਰਵਾ ਸਕਦੇ ਹਾਂ।
ਅੱਛਾ ਜੀ।
ਹਾਂਜੀ, ਪਹਿਲਾ ਨੰਬਰ ਤਾਂ ਇਹ ਵੀ ਪੰਜ ਸਾਲਾਂ ਦੇ ਬਾਅਦ ਆਪਦੀ ਨਕਲ ਜਮਾਬੰਦੀ ਦੀ, ਨਕਲ ਜਮਾਬੰਦੀ ਵੀ ਕਹਿ ਦਿੰਦੇ ਹਾਂ ਆਪਾਂ, ਫਰਦ ਜਮਾਬੰਦੀ ਵੀ ਕਹਿ ਦਿੰਦੇ ਹਾਂ, ਉਹ ਲੈਣੀ ਚਾਹੀਦੀ ਆ।
ਹੂੰ
ਉਹ ਲੈ ਕੇ ਆਪਦਾ ਪਿਛਲੀ ਜਮਾਬੰਦੀ ਨਾਲ ਉਹਨਾਂ ਨਾਲ ਮੁਕਾਬਲਾ ਕਰਨਾ ਚਾਹੀਦਾ ਵੀ ਇਹ ਸਹੀ ਹੈ।
ਹੂੰ
ਜੇ ਕੋਈ ਕਮੀ ਬੇਸ਼ੀ ਗਲਤੀ ਲੱਗਦੀ ਹੈ ਉਹਦੀ ਦਰੁਸਤ ਕਰਾਉਣੀ ਚਾਹੀਦੀ ਹੈ। ਉਹਦੇ ਦਰੁਸਤੀ ਹੁੰਦੀ ਹੈ ਫਰਦ ਬਦਰ ਰਾਹੀਂ। ਇਹ ਕਾਨੂੰਨ ਹੈ ਵੀ ਫਰਦ ਬਦਰ ਬਣਾ ਕੇ ਪਟਵਾਰੀ ਲਿਖਦਾ ਹੈ ਵੀ ਆਹ ਚਾਰ ਸਾਲੇ ਦੇ ਵਿੱਚ ਜ਼ਮੀਨ ਸਹੀ ਹੈ, ਵੀ ਇਸ ਚਾਰ ਸਾਲੇ ਦੇ ਵਿੱਚ ਇਸ ਇਸ ਸਾਲ 'ਚ ਇਹ ਆਹ ਗਲਤੀ ਲੱਗੀ ਹੈ, ਕੋਈ ਨਾਂ ਮਿਸ ਹੋ ਗਿਆ ਜਾਂ ਕੋਈ ਰਕਬਾ ਮਿਸ ਹੋ ਗਿਆ ਜਾਂ ਤਤੀਮਾ ਗਲਤ ਕੱਟਿਆ ਗਿਆ, ਉਹ ਵੀ ਐਸ ਲੋਟ ਮਤਲਬ ਇੱਥੇ ਗਲਤੀ ਲੱਗੀ ਹੈ ਵੀ ਹੁਣ ਇਹ ਆਹ ਕਰਨ ਦੀ ਦਰੁਸਤ ਦਰੁਸਤੀ ਕਰਨ ਦੀ ਆਗਿਆ ਦਿੱਤੀ ਜਾਵੇ ਜੋ ਠੀਕ ਹੁੰਦਾ।
ਹੂੰ ਇਹਨਾਂ ਦੀ ਘਟ ਗਈ। ਹੂੰ
ਉਦੋਂ ਬਾਅਦ ਫਿਰ ਉਹ ਕਾਨੂੰਗੋ ਪੜਤਾਲ ਕਰਦਾ ਵੀ ਹਾਂ ਪਟਵਾਰੀ ਨੇ ਜਿਹੜੀ ਰਿਪੋਰਟ ਕੀਤੀ ਹੈ ਵੀ ਉਹ ਸਹੀ ਕੀਤੀ ਹੈ, ਵਾਕਈ ਗਲਤੀ ਲੱਗੀ ਹੈ ਇਸ ਸਾਲ 'ਚ ਤੇ ਹੁਣ ਇਹ ਦਰੁਸਤੀ ਕਰਨ ਯੋਗ ਹੈ। ਫਿਰ ਉਦੋਂ ਬਾਅਦ ਤਹਿਸੀਲਦਾਰ ਸਾਹਿਬ ਚੈੱਕ ਕਰਕੇ ਫਿਰ ਉਹਨੂੰ ਮਨਜ਼ੂਰੀ ਦਿੰਦਾ ਵੀ ਹਾਂ ਇਹ ਗਲਤੀ ਠੀਕ ਕਰ ਦਿਓ, ਇਹ ਇਸ ਲੋਟ ਗਲਤੀ ਠੀਕ ਕੀਤੀ ਜਾ ਸਕਦੀ ਹੈ।
ਹੂੰ ਇੱਕੋ ਇੱਕ ਤਰੀਕਾ।
ਹਾਂਜੀ, ਬਾਕੀ ਹਾਂ, ਫਰਦ ਬਦਰ ਰਾਹੀਂ ਜੀ।
ਫਰਦ ਬਦਰ ਦੇ ਰਾਹੀਂ ਬਸ।
ਦੂਜਾ ਨੰਬਰ ਇਹ ਹੈ ਵੀ ਜਿਹੜੇ ਤਸੀ ਇੰਤਕਾਲਾਂ ਦੇ ਵਿੱਚ ਗਲਤੀਆਂ ਹੁੰਦੀਆਂ, ਕੋਈ ਵੀ ਵਿਰਾਸਤ ਦਾ ਇੰਤਕਾਲ ਹੋ ਗਿਆ ਜਾਂ ਕੋਈ ਬੈ ਦਾ ਇੰਤਕਾਲ ਹੋ ਗਿਆ, ਪੁੰਨ ਹਿਬੇ ਦਾ ਹੋ ਗਿਆ, ਕੋਈ ਵੀ ਇੰਤਕਾਲ ਹੋ ਗਿਆ, ਤਰਕਨਾਮੇ ਦਾ ਹੋ ਗਿਆ, ਉਹਦੇ 'ਚ ਜੇ ਕੋਈ ਗਲਤੀ ਲੱਗਦੀ ਹੈ ਉਹ ਸਿਹਤ ਇੰਦਰਾਜ ਇੰਤਕਾਲ ਰਾਹੀਂ ਠੀਕ ਹੁੰਦੀ ਹੈ।
ਹੂੰ
ਉਹ ਸਿਹਤ ਇੰਦਰਾਜ ਇੰਤਕਾਲ ਦਰਜ ਕਰਨਾ ਪੈਂਦਾ, ਉਹਦੇ ਰਾਹੀਂ ਠੀਕ ਹੁੰਦੀ ਹੈ।
ਸਮੇਤ ਸਮੇਤ ਇੰਦਰਾਜ ਕੀ ਕਹਿ ਰਹੇ ਹੋ ਤੁਸੀਂ?
ਹਾਂਜੀ, ਸਿਹਤ ਇੰਦਰਾਜ।
ਸਿਹਤ,
ਹਾਂ, ਸਿਹਤ ਵੀ ਸਹੀ ਕਰਨ ਦਾ ਇੰਦਰਾਜ।
ਸਿਹਤ ਅੰਦਰਾਜ, ਦਰੁਸਤੀ ਦਾ ਅੰਦਰਾਜ ਜਾਣੀ ਦੀ।
ਹਾਂ, ਹਾਂ, ਦਰੁਸਤੀ ਦਾ ਇੰਦਰਾਜ। ਉਹ ਇੰਤਕਾਲ ਦੇ ਵਿੱਚ ਸਿਹਤ ਇੰਦਰਾਜ ਬੋਲਦੇ ਆ, ਉਧਰ ਉਹਨੂੰ ਫਰਦ ਬਦਰ ਬੋਲਦੇ ਆ।
ਇੱਕ ਤੁਹਾਡੀਆਂ ਭਾਸ਼ਾਵਾਂ ਜਿਹੜੀਆਂ ਆਮ ਲੋਕਾਂ ਦੇ ਸਮਝ 'ਚ ਨਹੀਂ ਆਉਂਦੀਆਂ, ਕਿਉਂਕਿ ਉਰਦੂ ਹੀ ਚੱਲੀ ਜਾਂਦਾ ਹਾਲੇ ਤੱਕ।
ਹਾਂਜੀ,
ਤੇ ਜੇ ਪਿੱਛੇ ਜੇ ਪੰਜਾਬ ਸਰਕਾਰ ਨੇ ਕਿਹਾ ਸੀ ਵੀ ਇਹਦਾ ਪੰਜਾਬੀ 'ਚ ਲੱਥਾ ਹੋਊਗਾ ਸਾਰੇ ਦਾ, ਉਹ ਹੋ ਗਿਆ ਜੀ।
ਹਾਂ ਹਾਂਜੀ, ਪੰਜਾਬੀ 'ਚ ਲਿਖੀ ਜਾਂਦੇ ਆ ਹੁਣ, ਹੌਲੀ ਹੌਲੀ ਪੰਜਾਬੀ 'ਚ ਹੋ ਜਾਣਾ ਰਜਿਸਟਰੀਆਂ, ਪੰਜਾਬੀ ਸੌਖੇ ਸ਼ਬਦਾਂ 'ਚ ਹੋ ਰਹੀਆਂ ਰਜਿਸਟਰੀਆਂ ਹੁਣ, ਹੌਲੀ ਹੌਲੀ ਲਾਗੂ ਹੋ ਜੂਗਾ।
ਆਹ ਸ਼ਬਦ ਥੋੜੇ ਸੌਖੇ ਹੋਣੇ ਚਾਹੀਦੇ ਆ ਤਾਂ ਕਿ ਆਮ ਲੋਕਾਂ ਦੇ ਸਮਝ 'ਚ ਆ ਜਾਵੇ। ਜਿਵੇਂ ਹੁਣ ਫਰਦ ਬਦਰ, ਤਰਮੀਮਾਂ ਹਨਾ, ਖਤੌਨੀ, ਖੇਵਟ, ਇਹ ਲੋਕਾਂ ਦੇ ਆਮ ਸਮਝ 'ਚ ਆਉਣ ਵਾਲੀਆਂ ਗੱਲਾਂ ਨਹੀਂ ਹੈਗੀਆਂ, ਆਮ ਲੋਕ ਨਹੀਂ ਸਮਝ ਸਕਦੇ ਇਹਨਾਂ।
ਹਾਂਜੀ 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 ਹਾਂ ਹਾਂ ਹਾਂਜੀ ਹਾਂਜੀ ਹਾਂਜੀ
ਜਿਹੜੇ ਲੋਕ ਇਹਨਾਂ ਕੰਮਾਂ ਦੇ ਵਿੱਚ ਪਏ ਰਹਿੰਦੇ ਆ, ਜ਼ਮੀਨਾਂ ਜਾਇਦਾਦਾਂ ਦੇ, ਉਹਨਾਂ ਨੂੰ ਇਹ ਬਹੁਤ ਚੰਗੀ ਤਰ੍ਹਾਂ ਸਮਝ ਆ ਜਾਂਦਾ।
ਹਾਂਜੀ। ਫਰਦ ਬਦਰ ਮਤਲਬ ਗਲਤੀ ਨੂੰ ਸੁਧਾਰਨ ਦਾ।
ਹਾਂ, ਫਰਦ ਬਦਰ ਦਾ ਮਤਲਬ ਗਲਤੀ ਨੂੰ ਸੁਧਾਰਨ ਦਾ ਇੱਕ ਜਿਹੜਾ ਪ੍ਰੋਸੀਜਰ ਆ ਉਹਨੂੰ ਫਰਦ ਬਦਰ।
ਹਾਂ ਹਾਂਜੀ ਹਾਂਜੀ ਹਾਂਜੀ। ਸਿਹਤ ਇੰਦਰਾਜ ਦਾ ਮਤਲਬ ਵੀ ਕੋਈ ਗਲਤ ਇੰਦਰਾਜ ਹੋ ਗਿਆ, ਉਹਨੂੰ ਸਹੀ ਕਰਨ ਦਾ ਇੰਦਰਾਜ, ਉਹਨੂੰ ਇਹ ਬੋਲਦੇ ਆ।
ਕਿਸੇ ਦਿਨ ਪਟਵਾਰੀ ਸਾਹਿਬ ਤੁਹਾਡੇ ਤੋਂ ਇਹ ਸਾਰੀਆਂ ਜਿਹੜੀਆਂ ਤੁਹਾਡੀ ਭਾਸ਼ਾ ਦੇ ਵਿੱਚ ਜਿਹੜੇ ਸ਼ਬਦ ਵਰਤੇ ਜਾਂਦੇ ਨਾ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਹਾਂਜੀ, ਠੀਕ ਹੈ ਜੀ। ਉਹ ਆਪਣੇ ਕੋਲੇ ਹੈਗੀ ਆ ਲਿਸਟ ਹੈਗੀ ਆ ਉਰਦੂ ਦੇ ਸ਼ਬਦਾਂ ਦੀ, ਉਹ ਤੁਸੀਂ ਆਪਦੀ ਉਹ ਚੈਨਲ ਤੇ ਤੁਸੀਂ ਪਾ ਸਕਦੇ ਹੋ ਉਹਦੇ ਦਾ।
ਹੂੰ ਹੂੰ ਨਹੀਂ, ਉਹ ਤੁਹਾਡੇ ਮੂੰਹੋਂ ਸੁਣਾਂਗੇ ਜੀ, ਕਿਉਂਕਿ ਕਈ ਗੱਲਾਂ ਹੈਗੀਆਂ ਪੜ੍ਹ ਕੇ ਨਹੀਂ ਸਮਝ ਆਉਂਦੀਆਂ।
ਠੀਕ ਹੈ। ਹਾਂਜੀ ਹਾਂਜੀ
ਤੁਹਾਡੇ ਮੂੰਹੋਂ ਆਪਾਂ ਨਾਲੇ ਉਹਦੇ ਬਾਰੇ ਡਿਸਕਸ ਕਰਾਂਗੇ ਤੇ ਨਾਲੇ ਉਹਦੇ ਬਾਰੇ ਗੱਲਬਾਤ ਕਰਕੇ ਆਪਣੇ ਦਰਸ਼ਕਾਂ ਨੂੰ ਸਮਝਾਵਾਂਗੇ।
ਹਾਂਜੀ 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 ਹਾਂਜੀ
ਸੋ ਦਰਸ਼ਕੋ, ਤੁਸੀਂ ਸੁਣਿਆ ਹੈ ਕਿ ਜ਼ਿਆਦਾਤਰ ਲੋਕ ਇਹ ਅਕਸਰ ਕਹਿੰਦੇ ਸੁਣੇ ਜਾਂਦੇ ਆ, ਖਾਸ ਤੌਰ ਤੇ ਬਜ਼ੁਰਗ, ਜਿਨ੍ਹਾਂ ਨੇ ਮੁਰੱਬੇਬੰਦੀ ਵੇਲੇ ਜਦੋਂ ਜ਼ਮੀਨਾਂ ਵੰਡੀਆਂ ਗਈਆਂ ਸੀ ਜਾਂ ਜ਼ਮੀਨਾਂ ਇੱਕ ਜਗ੍ਹਾ ਤੇ ਕੀਤੀਆਂ ਗਈਆਂ ਸੀਗੀਆਂ ਤੇ ਉਸ ਤੋਂ ਬਾਅਦ ਲੋਕਾਂ ਨੂੰ ਵੰਡੀਆਂ ਗਈਆਂ ਉਹਨਾਂ ਦੀ ਜਿਹੜਾ ਹੈਗਾ ਲੋੜ ਦੇ ਮੁਤਾਬਕ, ਤਾਂ ਉਸ ਵੇਲੇ ਜ਼ਮੀਨਾਂ ਪੂਰੀਆਂ ਸੀ, ਪਰ ਉਸ ਤੋਂ ਬਾਅਦ ਜ਼ਮੀਨ ਘਟਦੀ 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 ਗਈ। ਉਹਦਾ ਕਾਰਨ ਕੀ ਸੀਗਾ, ਉਹ ਪਟਵਾਰੀ ਸਾਹਿਬ ਨੇ ਸਾਨੂੰ ਅੱਜ ਦੱਸਿਆ ਹੈ। ਤਿੰਨ ਚਾਰ ਕਾਰਨ ਇਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਸਮਝਾਏ ਹੈ ਤੇ ਨਾਲ ਹੀ ਉਹਨਾਂ ਦਾ ਹੱਲ ਵੀ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਦਰੁਸਤ ਕੀਤਾ ਜਾ ਸਕਦਾ ਹੈ। ਸੋ ਬਹੁਤ ਵਧੀਆ ਜਾਣਕਾਰੀ ਹੈ, ਉਮੀਦ ਕਰਦੇ ਹਾਂ ਕਿ ਇੱਕ ਜਾਣਕਾਰੀ ਤੁਹਾਡੇ ਕੰਮ ਆਏਗੀ। ਸੋ ਬਹੁਤ ਬਹੁਤ ਧੰਨਵਾਦ ਜੀ ਪਟਵਾਰੀ ਸਾਹਿਬ,
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਸਾਰੇ ਸਰੋਤਿਆਂ ਦਾ ਧੰਨਵਾਦ ਜੀ।
ਧੰਨਵਾਦ।